ਨਿਕਲੇ ਸੀਗੇ ਜੈਪੁਰ ਥੋੜ੍ਹਾ ਜਿਹਾ ਬਾਹਰ ਤੇ ਆਹ ਫੋਰਟ ਤੇ ਆਏ ਆ, ਫਿਰ ਅੱਗੇ ਜ਼ੂ ਤੇ ਜਾਵਾਂਗੇ। ਜ਼ੂ ਦਾ ਵਲੌਗ ਇੱਕ ਅਲੱਗ ਬਣਾਵਾਂਗੇ। ਇਹ ਫੋਰਟ ਹੈਗਾ ਏ। ਰਾਤ ਨੂੰ ਇਹਦਾ ਲਾਈਟਿੰਗ ਵਾਲਾ ਵਿਊ ਦੇਖਣ 'ਚ ਮਜ਼ਾ ਆਉਂਦਾ ਹੈ, ਪਰ ਰਾਤ ਨੂੰ ਫਿਰ 9 ਵਜੇ ਸਭ ਮਾਰਕੀਟ ਵਗੈਰਾ ਉਹਨਾਂ ਦੀ ਬੰਦ ਹੋ ਜਾਂਦੀ, ਫਿਰ ਰਾਤ ਨੂੰ ਮੁਸ਼ਕਲ ਨਿਕਲਿਆ ਜਾਏਗਾ ਸ਼ਾਇਦ। ਤੇ ਸ਼ਿਕੰਜਵੀ ਪੀ ਰਹੀ ਹੈਗੀ। ਪੀ ਲੈ, ਪੀ ਲੈ, ਹੋਰ ਲੈ ਲੈ, ਹੋਰ ਪੀਣਾ ਇੱਕ ਗਲਾਸ? ਕੁਛ ਨਹੀਂ ਹੈਗਾ ਹੋਰ ਇੱਥੇ, ਕੰਮ ਕੁੰਮ ਕੁਛ ਨਹੀਂ ਹੈਗਾ, ਕੋਈ ਫੈਕਟਰੀਆਂ ਨਹੀਂ, ਸਾਰੇ ਨੇ ਲਗਭਗ ਆਟੋ ਪਾਏ ਹੋਏ ਨੇ। ਟੂਰਿਸਟ ਪਲੇਸ, ਕੋਈ ਕੰਮ ਨਹੀਂ ਕਰਦੇ, ਕੁਛ ਨਹੀਂ ਕਰਦੇ। ਘੋੜੇ ਖੜੇ ਹੋਏ ਆ, ਇੱਧਰ ਟਾਂਗਾ ਖੜਿਆ ਹੋਇਆ। हाँ।
ये हनुमान जी का मंदिर, बजरंगबली। समझते हो?
ये सारी दुकानें हैं।
हाँ।
वो देख।
उधर देखो, छोटा वाला। एक ਉਸ ਤੋਂ ਵੀ ਛੋਟਾ ਅੱਗੇ, ਉਹ ਦੇਖੋ, ਹੈ ਨਾ?
कोई सा भी गलत काम नहीं करने का।
ओके।
इसको बोलते हैं छोटी चौपड़।
मंदिर भी बना हुआ है।
वो मंदिर है बेटा जयपुर।
ਇਹ ਹੈਗਾ ਜੰਤਰ ਮੰਤਰ। ਜੰਤਰ ਮੰਤਰ ਵਿੱਚ ਇਹ ਹੁੰਦਾ ਸੀਗਾ ਕਿ ਉੱਥੇ ਦੇ ਜਿਹੜੇ ਪਹਿਲਾਂ ਪੁਰਾਣੇ ਲੋਕ ਸੀਗੇ, ਰਾਜੇ ਮਹਾਰਾਜੇ, ਜਦੋਂ ਘੜੀ ਨਹੀਂ ਸੀ ਹੁੰਦੀ, ਉਦੋਂ ਇਹਨਾਂ ਚੀਜ਼ਾਂ ਨਾਲ ਉਹ ਟਾਈਮ ਦੱਸਦੇ ਸੀਗੇ, ਟਾਈਮ, ਤਰੀਕ ਵਗੈਰਾ ਜੋ ਵੀ ਹੈਗੀ ਹੈ ਡੇਟ, ਉਹ ਦੱਸਦੇ ਹੁੰਦੇ ਸੀਗੇ, ਇਹਦੇ ਨਾਲ ਦੱਸਦੇ ਸੀਗੇ। ਧੁੱਪ ਪੈਂਦੀ ਸੀਗੀ, ਧੁੱਪ ਦੀ ਰੋਸ਼ਨੀ ਜਦੋਂ ਸਿੱਧੀ ਇਹਨਾਂ 'ਤੇ ਪੈਂਦੀ ਸੀਗੀ, ਫਿਰ ਇਹਨਾਂ ਨੂੰ ਟਾਈਮ ਦਾ, ਡੇਟ ਦਾ ਫਿਰ ਪਤਾ ਲੱਗਦਾ ਹੁੰਦਾ ਸੀਗਾ। ਤੇ ਆਪਾਂ ਨੂੰ ਇੱਥੇ ਕੁਛ ਨਹੀਂ ਪਤਾ ਲੱਗਣਾ ਹੈਗਾ ਕਿ ਕਿੰਨਾ ਟਾਈਮ ਹੋਇਆ ਵੇ, ਉਹਨਾਂ ਨੂੰ ਹੀ ਇੱਥੇ ਦਾ ਪਤਾ ਸੀਗਾ। ਤੇ ਇਹ ਇੱਕ ਇਹਨਾਂ ਨੇ ਬਣਾਇਆ ਹੋਇਆ ਸੀਗਾ, ਇਹਦੇ ਵਿੱਚ ਨੀਚੇ ਸਪੇਸ ਹੈਗੀ ਆ, ਇੱਥੋਂ ਕਹਿੰਦੇ ਤਰੀਕ ਦਾ, ਡੇਟ ਦਾ ਪਤਾ ਲੱਗਦਾ ਸੀਗਾ। ਤੇ ਬਸ ਫਿਲਹਾਲ ਇਹੀ ਪਤਾ ਸੀ। ਇਹ ਹੈਗੇ ਨੇ ਇਹਦੇ ਵਿੱਚ ਪੁਰਾਣੇ ਰਾਜਿਆਂ ਦੇ ਟਾਈਮ ਦੇ ਕੱਪੜੇ, ਪਿੱਛੇ ਸੀਗੇ ਚੁੰਨੀਆਂ, ਇਹ ਹੈਗੀ ਬਲੈਂਕਟ ਤੇ ਇਹ ਵੀ ਹੈਗੀਆਂ ਚੁੰਨੀਆਂ। ਤੇ ਜਿਹੜੇ ਉੱਪਰ ਆ ਪਏ ਉਹ ਰਾਜਿਆਂ ਦੀਆਂ ਡਰੈਸਿਸ ਹੈਗੀਆਂ ਨੇ, ਇੱਦਾਂ ਦੇ ਕੱਪੜੇ, ਪਹਿਰਾਵਾ ਉਹਨਾਂ ਦਾ ਇੱਦਾਂ ਦਾ ਸੀਗਾ ਪਹਿਲੇ।
ਇਹ ਹੁਣ ਚੱਲੇ ਹਾਂ ਅਸੀਂ ਨਾਹਰਗੜ੍ਹ ਫੋਰਟ ਹੈਗਾ ਵੇ ਇੱਕ, ਅਤੇ ਇੱਕ ਜੈਗੜ੍ਹ ਫੋਰਟ ਹੈਗਾ, ਉੱਥੇ ਜਾ ਰਹੇ ਹੈਗੇ ਨੇ। ਅਤੇ ਰਸਤੇ ਵਿੱਚ ਜਿੱਦਾਂ ਕਿ ਪਹਾੜ ਹੈਗੇ ਨੇ ਸਾਈਡਾਂ ਸਾਈਡ 'ਤੇ, ਪਹਾੜਾਂ ਨੂੰ ਕੱਟ ਕੇ ਰਸਤਾ ਬਣਾਇਆ, ਪਰ ਰਸਤਾ ਪੱਕਾ ਹੈਗਾ, ਕੋਈ ਵੀ ਟੁੱਟਾ ਰੋਡ ਨਹੀਂ ਹੈਗਾ, ਸਭ ਕੁਛ ਵਧੀਆ ਹੋਇਆ। ਸਾਈਡਾਂ 'ਤੇ ਚਾਰੇ ਪਾਸੇ ਪਹਾੜ ਨੇ। ਅਤੇ ਜਿਹੜਾ ਇੱਥੇ ਨਾਹਰਗੜ੍ਹ ਫੋਰਟ ਹੈਗਾ, ਸਭ ਤੋਂ ਉੱਚੀ ਪਹਾੜੀ 'ਤੇ ਬਣਿਆ ਹੋਇਆ। ਉੱਥੋਂ ਦੀ ਜੈਪੁਰ ਦਾ ਨਜ਼ਾਰਾ ਬਹੁਤ ਵਧੀਆ ਦਿਖਦਾ ਕਿ ਇੱਥੋਂ ਸਾਰਾ ਸ਼ਹਿਰ ਹੀ ਨਜ਼ਰ ਆਉਂਦਾ ਹੈਗਾ ਵੇ। ਕਾਫੀ ਦੂਰ ਹੈਗਾ ਵੇ ਇੱਥੋਂ ਦੀ, ਅਤੇ ਜਾਣ ਨੂੰ ਵੀ ਟਾਈਮ ਲੱਗ ਗਿਆ ਸੀਗਾ। ਪਹਾੜੀ ਹੈਗੀ ਹੈ ਨਾ, ਆਟੋ ਜਿਹੜਾ ਪਹਾੜੀ 'ਤੇ ਜਦੋਂ ਜ਼ਿਆਦਾ ਹੋ ਜਾਂਦਾ ਨਾ, ਉਦੋਂ ਚੜ੍ਹਦਾ ਨਹੀਂ ਹੈਗਾ।
ਹਾਂਜੀ ਹਾਂਜੀ।
ਚੜ੍ਹਦਾ ਸੀਗਾ ਪਰ ਰੁਕਦਾ ਨਹੀਂ ਸੀਗਾ,
बोलो किसने कि आप जयगढ़ फोर्ट जा रहे हैं, नाहरगढ़ फोर्ट जा रहे हैं, हम झील पे जा रहे हैं।
ਮਤਲਬ ਸਿੱਧੀ ਪਹਾੜੀ ਹੈਗੀ ਆ, ਇੱਦਾਂ ਵੀ ਲੱਗਦਾ ਸੀਗਾ।
वो देखिए मोर वो बेटा
ਅਤੇ ਅੱਗੇ ਵਿਊ ਦੇਖਿਓ ਤੁਸੀਂ ਹੁਣੇ, ਵਿਊ ਕਿੱਡਾ ਵਧੀਆ ਆਊਗਾ। ਅੰਕਲ ਕਹਿ ਰਹੇ, ਫੋਟੋ ਵਾਲੇ ਅੰਕਲ ਕਹਿੰਦੇ ਇੱਥੇ ਲੋਕੇਸ਼ਨ ਆਉਂਦੀ ਹੈ ਇੱਕ, ਇੱਥੋਂ ਦੀ ਕਿ ਸਾਰਾ ਕੁਛ ਜੈਪੁਰ ਲੱਭਦਾ ਹੈਗਾ। ਅਤੇ ਜਿਹੜਾ ਜਲ ਮਹਿਲ ਹੈਗਾ ਵੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਲ ਮਹਿਲ ਵੀ ਉੱਪਰੋਂ ਦੀ ਦਿਖਦਾ, ਉੱਥੋਂ ਦੀ ਹੋ ਕੇ ਆਏ ਹੋਏ ਆ, ਪਰ ਆਪਾਂ ਗਏ ਨਹੀਂ ਹੈਗੇ ਆ, ਰਸਤੇ ਵਿੱਚ ਦੇਖਿਆ ਸੀਗਾ। ਜਲ ਮਹਿਲ ਵੀ ਤੁਹਾਨੂੰ ਵਲੋਗ ਵਿੱਚ ਦਿਖਾਵਾਂਗੇ।
आया बेटा।
ਉਹ ਜਲ ਮਹਿਲ ਉਹ ਦੇਖੋ ਪਾਣੀ ਵਿੱਚ ਦਿਖਦਾ ਵਾ ਨਾ,
ਉਹ ਅੰਕਲ ਜਲ ਮਹਿਲ ਹੈ ਨਾ ਨੀਚੇ।
हाँ वो जल में
ਉਹ ਵੀ ਤੁਹਾਨੂੰ ਦਿਖਾਵਾਂਗੇ ਵਲੋਗ ਵਿੱਚ। ਅਤੇ ਆ ਇੱਥੇ ਜੋ ਖਾਣ ਪੀਣ ਨੂੰ ਲੱਗਾ ਉੱਤੇ ਛੱਲੀ ਵਗੈਰਾ, ਇੱਥੇ ਇੱਕ ਫੋਟੋਆਂ ਫੋਟੋ ਖਿੱਚਦੇ ਨੇ।
आगे मोर ऊपर चलेंगे।
ਆਪਾਂ ਉੱਪਰ ਜਾ ਕੇ ਖਿੱਚਾਂਗੇ, ਹੋਰ ਉੱਪਰ ਵੀ ਹੈਗਾ ਇੱਕ, ਸਭ ਤੋਂ ਉੱਪਰਲੀ ਪਹਾੜੀ ਤੋਂ ਫੋਟੋ ਖਿੱਚਾਂਗੇ ਆਪਾਂ।
गाना लगा और बेटा
ਚਲੋ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਕਿ ਕਿੱਦਾਂ ਦਾ ਨਾਹਰਗੜ੍ਹ ਫੋਰਟ ਅਤੇ ਜੈਗੜ੍ਹ ਫੋਰਟ। ਦੇਖਾਂਗੇ ਹੁਣ ਦੋਨਾਂ ਵਿੱਚੋਂ ਸਭ ਤੋਂ ਉੱਪਰਲੇ 'ਤੇ ਜਾਵਾਂਗੇ ਅਸੀਂ ਜਾਂ ਨੀਚੇ ਵਾਲੇ 'ਤੇ ਜਾਵਾਂਗੇ। ਫੋਰਟ ਵਗੈਰਾ ਵੇਖਣ ਨੂੰ ਕੀ ਕਿਲ੍ਹੇ ਆ, ਖਾਲੀ ਕਮਰੇ ਆ। ਦੇਖਦਾ ਹੁਣ ਕਿਹੜਾ ਵਧੀਆ ਜਿਹੜਾ ਲੱਗੂਗਾ ਦੇਖਣ 'ਚ, ਮੈਂ ਉੱਥੇ ਚੱਲ ਜਾਵਾਂਗਾ।
पर फैला के
ਚਲੋ ਜਾ ਕੇ ਮਿਲਦੇ ਹਾਂ। ਰਸਤੇ ਵਿੱਚ ਮੋਰ ਕਾਫੀ ਦੇਖਣ ਨੂੰ ਮਿਲਦੇ ਨੇ, ਕਿਉਂਕਿ ਜ਼ਿਆਦਾਤਰ ਇੱਥੇ ਮੋਰ ਹੀ ਹੈਗੇ ਨੇ। ਮੋਰ, ਬਾਰਿਸ਼ਾਂ ਦਾ ਮੌਸਮ ਹੈਗਾ, ਇਸ ਕਰਕੇ ਮੋਰ ਦਿਖਦੇ ਪਏ ਨੇ। ਅਤੇ ਵੈਸੇ ਜੰਗਲਾਂ ਵਗੈਰਾ ਵਿੱਚ ਹੋਰ ਵੀ ਜਾਨਵਰ ਹੈਗੇ ਨੇ।
ਮੋਰ ਹੈ ਇਹ ਪੰਛੀ ਬਹੁਤ ਫਿਰਦਾ ਹੈ।
ਇੱਥੇ ਰਾਤੀ 6 ਵਜੇ ਤੋਂ ਬਾਅਦ ਐਂਟਰੀ ਅਲਾਊਡ ਨਹੀਂ ਹੈਗੀ ਇਹ ਵਾਲੇ ਏਰੀਆ 'ਚ। ਜਿਹੜੇ ਸਾਈਡਾਂ ਦੇ ਜੰਗਲ ਵਗੈਰਾ ਹੈਗੇ ਨੇ, ਇਹਨਾਂ 'ਚ ਅਲਾਊਡ ਨਹੀਂ ਹੈਗੀ ਰਾਤੀ 6 ਵਜੇ ਤੋਂ ਬਾਅਦ ਐਂਟਰੀ।
ये बनाते हैं, इनको कहते हैं एंजॉय करना चाहिए भाई, ये डर रही
ਪਰ ਲੋਕੀ ਕਹਿੰਦੇ ਫਿਰ ਵੀ ਨਹੀਂ ਮੁੜਦੇ ਹੈਗੇ, ਆ ਜਾਂਦੇ ਨੇ,
और तुम जवानी में एंजॉय नहीं।
ਕਿਉਂਕਿ ਖਤਰਾ ਹੈਗਾ, ਵੱਡੇ ਜਾਨਵਰ ਵੀ ਹੈਗੇ ਨੇ ਇੱਥੇ। ਆਹ ਮੰਦਰ ਬਣਿਆ ਹੋਇਆ ਜੰਗਲ ਦੇ ਵਿੱਚ, ਅਤੇ ਪਹੁੰਚ ਜਾਣਾ ਬਸ, ਆਪਾਂ ਪਹੁੰਚ ਗਏ ਹਾਂ ਉੱਥੇ ਜਿੱਥੋਂ ਪਹਾੜ ਨਜ਼ਰ ਆਉਂਦੇ ਨੇ। ਅਤੇ ਇੱਥੇ ਫੋਟੋ ਵਗੈਰਾ ਕਲਿੱਕ ਕਰਾਂਗੇ।
ਉਹ ਤੇ ਕਹਿੰਦੇ ਅੰਕਲ ਜਲ ਮਹਿਲ, ਉਹ ਥੱਲੇ ਵਿੱਚ ਬਣਿਆ ਨਾ ਪਾਣੀ।
ਇਹ ਪੂਰਾ ਜੈਪੁਰ ਨਜ਼ਰ ਆਉਂਦਾ ਇੱਥੋਂ।
ਸਾਰਾ ਜੈਪੁਰ ਲੱਗਦਾ ਵਿੱਚ।
ਕਿ ਨਹੀਂ?
ਇਹ ਜੈਗੜ੍ਹ ਫੋਰਟ ਦੇ ਉੱਤੇ ਦੀ ਵੀਡੀਓ ਹੈਗੀ ਹੈ। ਇਹ ਵੀਡੀਓ ਅਸੀਂ ਬਾਕੀ ਸ਼ੂਟ ਨਹੀਂ ਕੀਤੀ ਹੈਗੀ ਹੈ।
ਬਸ।
ਉੱਪਰੋਂ ਦੀ ਜੈਪੁਰ ਪੂਰਾ ਨਜ਼ਰ ਆਉਂਦਾ ਹੈ, ਕਿਉਂਕਿ ਅਸੀਂ ਥੱਕ ਗਏ ਸੀਗੇ ਜ਼ਿਆਦਾ, ਫਿਰ ਸ਼ੂਟ ਨਹੀਂ ਕੀਤੀ ਵੀਡੀਓ। ਇਹ ਜਲ ਮਹਿਲ ਹੈਗਾ, ਇੱਥੇ ਦਾ ਵੀ ਵਲੋਗ ਬਣਾਵਾਂਗੇ ਤੇ ਤੁਹਾਨੂੰ ਦੱਸਾਂਗੇ ਕੱਲ੍ਹ ਨੂੰ।
ਸੁਨਿਆਰੇ ਦੀਆਂ ਦੁਕਾਨਾਂ, ਸੁਨਿਆਰਿਆਂ ਨੇ ਦੇਖ ਲਓ ਜਵੈਲਰੀ ਇੱਦਾਂ ਹੀ ਰੱਖੀ ਬਾਹਰ, ਹਨਾ ਬਾਬੂ? ਸੁਨਿਆਰੇ ਦੇ ਇੱਧਰ ਜਵੈਲਰੀਆਂ ਬਾਹਰ ਰੱਖੀ ਹੋਈ ਸਾਰੀ।
ਟ੍ਰੈਫਿਕ ਵਿੱਚ ਰੁਕੇ ਹੋਏ ਆ।
ਮਾਰਕੀਟ ਹੈਗੀ ਆ ਪਿੰਕ ਸਿਟੀ। ਇੱਥੇ ਹਰ ਇੱਕ ਤਰ੍ਹਾਂ ਦੀ ਦੁਕਾਨਾਂ ਹੈਗੀਆਂ ਨੇ, ਸਾਰੀਆਂ ਇੱਥੇ ਹੀ ਹੈਗੀਆਂ ਨੇ, ਜਿੱਦਾਂ ਰਾਸ਼ਨ ਦੀਆਂ, ਜੋ ਵੀ ਕੱਪੜੇ ਵਗੈਰਾ ਦੀਆਂ, ਸਭ ਕੁਝ ਇੱਥੇ ਮਿਲਦਾ। ਸਾਰੀ ਮਾਰਕੀਟ ਘੱਟ ਤੋਂ ਘੱਟ ਇੱਥੇ 400-500 ਦੁਕਾਨ ਹੈ, ਇੱਦਾਂ ਦੇ ਹੀ ਕਲਰ ਹੈਗੇ ਨੇ। ਸਾਰੀ ਮਾਰਕੀਟ ਇੱਦਾਂ ਦੀ ਬਣੀ ਹੋਈ ਹੈ। ਫੋਟੋ ਕਾਪੀ ਤੱਕ ਆ ਦੇਖੋ, ਸਭ ਕੁਝ ਇੱਥੇ ਹੁੰਦਾ। Deen Dayal Soni and Sons, Swarn Mangal jeweller. Jeweller ਵਾਲੀ ਦੁਕਾਨ ਨੂੰ ਕਲਰ ਸੋਹਣਾ ਹੋਇਆ। ਪਹਿਲਾਂ ਇੱਥੇ ਪਿੰਕ ਕਲਰ ਹੁੰਦਾ ਸੀਗਾ ਸਾਰੇ, ਇੱਥੇ ਦੱਸਿਆ ਸੀਗਾ ਸਾਨੂੰ ਕਿਸੇ ਨੇ, ਪਿੰਕ ਕਲਰ ਸੀਗਾ ਬਸ। ਉਸ ਤੋਂ ਬਾਅਦ ਨਵਾਂ ਕੋਈ ਰਾਜਾ ਰਾਣੀ ਜੋ ਵੀ ਆਏ ਹੈਗੇ, ਉਹਨਾਂ ਨੇ ਕਲਰ ਚੇਂਜ ਕਰਾ ਦਿੱਤਾ। ਆਪਣੀ ਸਿਆਸਤ ਦਾ ਕਹਿੰਦੇ ਕਲਰ ਕਰਾ ਦਿੱਤਾ। ਜਾਂ ਰਾਜੇ ਰਾਣੀਆਂ ਬਦਲਦੇ ਰਹਿੰਦੇ ਨੇ। ਜਿੱਦਾਂ ਆਪਣੇ ਉੱਤੇ CM, PM, CM ਵਗੈਰਾ ਹੁੰਦੇ ਨਾ ਜਿਹੜੇ ਇੱਥੇ CM ਹੁੰਦਾ, ਉਹਨੂੰ ਰਾਣੀ ਤੇ ਰਾਜੇ ਦਾ ਅਹੁਦਾ ਦੇ ਦਿੰਦੇ ਨੇ। ਹਾਂ, ਪਹਿਲਾਂ ਇੱਦਾਂ ਦਾ ਕਲਰ ਸੀਗਾ, ਥੋੜ੍ਹਾ ਪਿੰਕ ਜਿਹਾ ਹੈਗਾ ਨਾ ਕਲਰ ਬਿਲਡਿੰਗ ਦਾ, ਇੱਦਾਂ ਦਾ ਕਲਰ ਸੀਗਾ। ਤੇ ਥੋੜ੍ਹਾ ਇਹ ਤੋਂ ਵੀ ਪਿੰਕ, ਉਹ ਵਿੱਚ ਘਰ ਲੱਭਦਾ ਪਿਆ ਅਲੱਗ ਜਿਹਾ, ਉੱਦਾਂ ਦਾ ਕਲਰ ਸੀਗਾ ਪਹਿਲਾਂ। ਤੇ ਗੋਲ ਗੱਪੇ ਤੇ ਫਾਸਟ ਫੂਡ ਤਾਂ ਇੱਥੇ ਦੇਖਣ ਨੂੰ ਮਿਲਦਾ ਹੀ ਨਹੀਂ, ਬਹੁਤ ਘੱਟ ਮਿਲਦਾ, ਹੈ ਹੀ ਨਹੀਂ ਫਾਸਟ ਫੂਡ ਤੇ ਆਮ ਦਾ ਹੀ ਹੈ ਸਭ, ਛੋਟੇ ਭਟੂਰੇ ਆ।